ਅੱਜ ਅਸੀਂ ਪਹੁੰਚੇ ਹੋਏ ਹਾਂ ਬਿਲਕੁਲ ਤਾਰ ਦੇ ਨਾਲ ਲੱਗਦੇ, ਬਿਲਕੁਲ Zero ਲਾਈਨ ਤੇ ਵਸੇ ਪਿੰਡ ਦੌਕੇ ਦੇ ਵਿੱਚ। ਇਹ ਪਿੰਡ 3 ਪਾਸਿਓਂ Pakistan ਦੇ ਨਾਲ ਘਿਰਿਆ ਹੋਇਆ ਹੈ। ਕਿੰਨਾ ਕੁ ਫਰਕ ਰਹਿ ਜਾਂਦਾ ਉਹਨਾਂ ਨਾਲ? ਮਤਲਬ
ਫਰਕ ਥੋੜ੍ਹਾ ਹੀ ਹੁੰਦਾ 20-25 ਫੁੱਟ ਦਾ ਹੀ, ਜਦੋਂ ਕੰਮ ਨਾਲ ਹੀ ਉਹ ਪਰਾਂ ਕੰਮ ਕਰਦੇ, ਉਰਾਂ ਅਸੀਂ ਕਰਦੇ ਹਾਂ।
ਨਾਲ ਹੀ ਖੜੇ ਹੁੰਦੇ ਨੇ
ਇੰਨਾ ਕੁ ਫਰਕ, ਬੋਲ ਚਾਲ ਨਹੀਂ ਹੁੰਦਾ ਕੋਈ।
ਬੋਲ ਚਾਲ ਨਹੀਂ ਹੁੰਦੀ ਹੁਣ। ਉਧਰਲੇ ਪਾਸੇ ਜਿਹੜੀਆਂ ਉਹ ਉਹਨਾਂ ਦੀਆਂ ਜ਼ਮੀਨਾਂ ਆ ਗਈਆਂ ਕੋਈ ਇੱਧਰਲੇ ਪਾਸੇ?
ਆਹੋ, ਜ਼ਮੀਨ ਉਹਨਾਂ ਦੀ ਆ ਪਰਾਂ ਦੇ। ਕਣਕ ਬੀਜੀ ਹੁਣ ਉਹਨਾਂ ਵੀ ਕਣਕ ਕੱਟੀ ਵਾਲੀ, ਤੂੜੀ ਉਹਨਾਂ ਦੀ ਬਣਨ ਵਾਲੀ ਸਾਰੀ।
ਦੇਖਦਾ ਵੜ ਤੇ ਉਦੋਂ ਪਰਾਂ ਉਹਨਾਂ ਦੀ ਹੈ, ਇਧਰ ਆਪਣੀ ਹੈ। ਸਾਰੇ 5-6 ਘੰਟੇ ਮਿਲਦੇ ਆ ਰੋਜ਼, 3 ਦਿਨ ਗੇਟ ਖੁੱਲਦਾ, 15 ਘੰਟੇ ਹਫ਼ਤੇ 'ਚ ਟਾਈਮ ਮਿਲਦਾ।
ਉਧਰਲੇ ਪਾਸਿਓਂ ਵੀ ਮਤਲਬ ਉਧਰਲੇ ਕਿਸਾਨ ਵੀ ਕਰਦੇ ਹੋਣਗੇ ਨਾਲ ਹੀ ਉੱਥੇ ਖੇਤੀ ਫਿਰ?
ਉਹ ਵੀ ਆਪਣੀ ਖੇਤੀ ਕਰਦੇ ਆ, ਅਮਨ ਚੈਨ ਹੀ ਰਹਿੰਦਾ, ਕੋਈ ਗੱਲਬਾਤ ਨਹੀਂ ਹੁੰਦੀ ਫੈਰ ਫੂਰ ਦੀ ਇੱਥੇ।
ਬਾਪੂ ਜੀ, ਜਿਹੜਾ ਪਰਲੇ ਪਾਸੇ ਪਿੰਡ ਆ ਗਿਆ, ਪਿੰਡ ਦਾ ਕੀ ਨਾਮ ਹੈ?
ਇੱਧਰ ਸਾਹਮਣੇ ਜੀਵਨ ਸਿੰਘ ਕਿਲਾ, ਇਹ ਭੈਣੀ ਜੱਟਾਂ ਦੀ।
ਪਰਲੇ Pakistan ਕਿੰਨੀ ਆ? ਰਾਤ ਨੂੰ ਆ ਫਿਰ ਆਹ ਲਾਈਟਾਂ ਲੂਟਾਂ ਜਿਹੜੀਆਂ ਲੱਗੀਆਂ ਹੋਈਆਂ ਇਹ ਵੀ ਜਗਦੀਆਂ ਹੋਣਗੀਆਂ ਸਾਰੀਆਂ?
ਦੀਆਂ ਨੇ
ਨਿਗਰਾਨੀ ਕਰਕੇ ਲਾਈਟਾਂ ਜਗਦੀਆਂ ਨੇ, ਆਪਣੀ ਨਿਗਰਾਨੀ ਰੱਖਦੇ ਆ।
ਇਹਦੇ 'ਚ ਕਰੰਟ ਛੱਡਦੇ ਪੰਜਾਂ ਤਾਰਾਂ 'ਚ ਰਾਤ ਨੂੰ। ਨਹੀਂ, ਦਿਨੇ ਮੁੜ ਕੇ ਲਾਈਟ ਬੰਦ ਕਰ ਦਿੰਦੇ ਆ ਨਾ, ਦਿਨੇ ਕੰਮ ਕਰਨਾ ਹੁੰਦਾ, ਰਾਤ ਨੂੰ ਥੋੜ੍ਹਾ ਕਿਸੇ ਨੇ ਤਾਰ ਦੇ ਲਾਗੇ ਕੋਈ ਜਾਂਦਾ ਹੀ ਨਹੀਂ ਕਰੰਟ ਕਰਕੇ। ਪਿੰਡ ਦੀ ਜ਼ਮੀਨ ਤੇ 900 ਕਿੱਲਾ ਹੋਊ ਇੱਥੇ, ਤਾਰਾਂ ਤੋਂ ਪਾਰ ਹੀ ਹੈ।
ਕਿੰਨੇ ਪਿੰਡ ਲੱਗ ਜਾਂਦੇ ਨੇ? 2 ਕਿ 3 ਪਿੰਡ ਲੱਗ ਜਾਂਦੇ ਉਧਰਲੇ ਪਿੰਡ?
ਇਹਨੂੰ 5 ਪਿੰਡ ਲੱਗਦੇ ਆ।
5 ਪਿੰਡ ਲੱਗਦੇ ਪਰਲੇ।
ਹਾਂ, ਜਿਸ ਤਰ੍ਹਾਂ ਇਹ ਜੀਵਨ ਸਿੰਘ ਦਾ ਕਿਲ੍ਹਾ ਆ ਗਿਆ, ਅੱਗੇ ਭੈਣੀ ਆ ਗਈ, ਅੱਗੇ ਲਲੋ ਆ ਗਿਆ, ਮੌਜੋ ਕੇ ਆ ਗਏ, ਕਰਨ ਕੇ ਆ ਗਏ।
ਉਧਰਲੇ ਪਾਸੇ ਫਿਰ ਪਾਣੀ ਪੂਣੀ ਲਾਉਣ 'ਚ ਜਾਂ ਖੇਤੀਬਾੜੀ ਕਰਨ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਕਿ ਹੋ ਜਾਂਦਾ ਸੈੱਟ?
ਨਹੀਂ, ਦਿੱਕਤ ਤੇ ਏਡੀ ਕੋਈ ਨਹੀਂ ਆਉਂਦੀ, ਗਾੜੀ ਵੀ ਮੋਟਰਾਂ ਸਾਡੀਆਂ ਲੱਗੀਆਂ ਨੇ ਤੇ ਗੇਟ ਖੁੱਲ੍ਹ ਜਾਂਦਾ 8-9 ਵਜੇ, ਫਿਰ 5 ਵਜੇ ਤੱਕ ਅਸੀਂ ਕੰਮ ਕਰਦੇ ਹਾਂ।
ਤਾਂ ਕੱਲ੍ਹ ਭਾਰਤ Pakistan ਵਿਚਾਲੇ ਸੀਜ਼ ਫਾਇਰ ਹੋਇਆ ਔਰ ਉਸ ਤੋਂ ਬਾਅਦ ਦੋਨਾਂ ਦੇਸ਼ਾਂ ਦੀ ਸਹਿਮਤੀ ਹੋਈ ਤੇ ਜੰਗ ਰੁਕੀ ਹੈ। ਤੇ ਪੰਜਾਬ ਦੇ ਵਿੱਚ ਕਿਉਂਕਿ ਲਗਾਤਾਰ ਪੰਜਾਬ ਦੇ ਉੱਪਰ ਹਮਲੇ ਹੋ ਰਹੇ ਸੀ, ਪੰਜਾਬ ਦੇ ਉੱਪਰ ਜਿਹੜਾ ਮਿਜ਼ਾਈਲਾਂ ਵੱਖ-ਵੱਖ ਪਿੰਡਾਂ ਦੇ ਵਿੱਚ ਤੁਸੀਂ ਦੇਖਿਆ ਹੋਣੀਆਂ ਡਿੱਗੀਆਂ। ਤੇ ਅੱਜ ਅਸੀਂ ਪਹੁੰਚੇ ਹੋਏ ਹਾਂ ਬਿਲਕੁਲ ਤਾਰ ਦੇ ਨਾਲ ਲੱਗਦੇ, ਬਿਲਕੁਲ Zero ਲਾਈਨ ਤੇ ਵਸੇ ਪਿੰਡ ਦੌਕੇ ਦੇ ਵਿੱਚ। ਇਹ ਪਿੰਡ 3 ਪਾਸਿਓਂ Pakistan ਦੇ ਨਾਲ ਘਿਰਿਆ ਹੋਇਆ ਹੈ। ਤੁਸੀਂ ਪਿੱਛੇ ਮੇਰੇ ਤਸਵੀਰ ਦੇਖੋਗੇ ਤਾਂ ਇਹ ਤਸਵੀਰ ਕੁਛ ਇਹੋ ਜਿਹੀ ਹੈ ਕਿ ਉਹ ਸਾਹਮਣੇ ਜਿਹੜਾ ਨਿਸ਼ਾਨ ਸਾਹਿਬ ਤੁਸੀਂ ਦੇਖ ਰਹੇ ਹੋ ਇਹ ਪਰਲੇ ਬੰਨੇ ਆ ਜਾਂਦਾ ਔਰ ਆਹ ਸਾਰੀ ਤੁਸੀਂ ਦੇਖੋ ਫੈਂਸਿੰਗ ਜਿਹੜੀ ਕੀਤੀ ਹੋਈ ਹੈ, ਜਿਹੜੀਆਂ ਉਹ ਬੁਰਜੀਆਂ ਨੇ ਉਹ Pakistan ਵੱਲ ਆ ਗਈਆਂ। ਇੱਧਰੋਂ Lahore ਜਿਹੜਾ ਜ਼ਿਲ੍ਹਾ ਹੈਗਾ ਉਹ ਸ਼ੁਰੂ ਹੋ ਜਾਂਦਾ ਹੈਗਾ, ਉਹ Lahore ਦਾ ਹੀ ਇਹ ਕੋਈ ਪਿੰਡ ਆ ਜਾਂਦਾ ਹੈਗਾ ਤੇ ਕਿਹੜਾ ਪਿੰਡ ਆਉਂਦਾ ਉਹ ਵੀ ਬਾਪੂ ਜੀ ਹੁਣਾਂ ਨਾਲ ਗੱਲਬਾਤ ਕਰਾਂਗੇ। ਪਰ ਤੁਸੀਂ ਆਹ ਤਸਵੀਰਾਂ ਦੇਖੋ, ਇਹ ਜਿਹੜਾ ਬਿਲਕੁਲ Zero ਲਾਈਨ ਤੁਹਾਨੂੰ ਦਿਖਾਈ ਦੇ ਰਹੀ ਹੈਗੀ ਔਰ Zero ਲਾਈਨ ਤੇ ਨਾਲ ਨਿਸ਼ਾਨ ਸਾਹਿਬ ਤੁਸੀਂ ਦੇਖ ਸਕਦੇ ਹੋ ਤੇ ਦੂਜੇ ਪਾਸੇ ਜਿਹੜਾ ਤੁਸੀਂ ਆਹ ਦੇਖੋ ਪਿੰਡ ਸਾਹਮਣੇ, ਇਹ ਪਿੰਡ ਵਸਿਆ ਹੋਇਆ ਹੈਗਾ। ਆ ਸਾਹਮਣੇ ਪਿੰਡ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇਹ ਪਰਲੇ ਬੰਨੇ ਹੈਗਾ ਪਿੰਡ ਦੀਆਂ ਕੁਛ ਕੁ ਛੱਤਾਂ ਵੀ ਤੁਸੀਂ ਦੇਖ ਸਕਦੇ ਹੋਵੋਗੇ। ਜ਼ੂਮ ਕਰਕੇ ਤੁਹਾਨੂੰ ਬਿਲਕੁਲ ਜਿਹੜਾ ਇਹ ਨੇੜਿਓਂ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਦ੍ਰਿਸ਼। ਤਾਂ ਇੱਥੇ ਬਾਪੂ ਜੀ ਹੁਣਾਂ ਨਾਲ ਗੱਲਬਾਤ ਵੀ ਕਰਾਂਗੇ, ਕਿਉਂਕਿ ਜੇ ਕੱਲ੍ਹ ਨੂੰ ਕੁਛ ਹੁੰਦਾ ਤਾਂ ਬਾਰਡਰ ਏਰੀਏ ਦੇ ਪਿੰਡਾਂ ਨੂੰ ਬਹੁਤ ਜ਼ਿਆਦਾ ਝੱਲਣਾ ਪੈਂਦਾ। ਪਿਛਲੇ ਦਿਨਾਂ 'ਚ ਦੇਖਿਆ ਫਿਰੋਜ਼ਪੁਰ ਹੁਸੈਨੀ ਵਾਲਾ ਬਾਰਡਰ ਦੇ ਜਿੰਨੇ ਨਾਲ ਲੱਗਦੇ ਪਿੰਡ ਸੀ, ਉਹਨਾਂ ਵਿੱਚੋਂ 3-4 ਪਿੰਡਾਂ ਨੇ ਆਪਣਾ ਸਮਾਨ, ਜੁੱਲੀ ਬਿਸਤਰਾ ਸਭ ਕੁਝ ਚੁੱਕ ਕੇ ਆਪਣੇ ਰਿਸ਼ਤੇਦਾਰਾਂ ਦੇ ਵੱਲ ਚਲੇ ਗਏ। ਪਰ ਹੁਣ ਮਾਹੌਲ ਸੁਖੀ ਹੋਇਆ, ਹੁਣ ਮਾਹੌਲ ਖੁਸ਼ਗਵਾਰ ਹੋਇਆ, ਤਾਂ ਗੱਲਬਾਤ ਕਰਦੇ ਹਾਂ। ਬਾਪੂ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਤੁਹਾਡਾ pro punjab tv ਤੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਇੱਕ ਤਾਂ ਪਿਛਲੇ ਦਿਨ ਜਿਹੜੇ 4-5 ਦਿਨ ਸੀ ਉਹ ਬੜੇ ਟੈਨਸ਼ਨ ਵਾਲੇ ਰਹੇ ਹੋਣਗੇ ਪਿੰਡ ਦੇ ਤਾਂ, ਹਨਾ?
ਹਾਂ, ਇਸ ਤਰ੍ਹਾਂ ਹੀ।
ਤੇ ਜਦੋਂ ਕੱਲ ਸੀਜ਼ ਫਾਇਰ ਹੋਇਆ, ਕੱਲ ਸਹਿਮਤੀ ਹੋਈ, ਉਸ ਤੋਂ ਬਾਅਦ ਫਿਰ ਹੁਣ ਠੀਕ ਹੈ ਮਾਹੌਲ?
ਹਾਂ, ਹੁਣ ਠੀਕ ਹੈ ਮਾਹੌਲ ਵੀ ਕੱਲ੍ਹ ਸ਼ਾਮਾਂ ਤੋਂ ਹੀ ਦਿਲ ਧਰਿਆ ਥੋੜ੍ਹਾ ਜਿਹਾ ਵੀ ਚਲੋ ਹੁਣ ਜੰਗ ਰੁਕ ਗਈ, ਨਹੀਂ ਤੇ ਇਹੋ ਜਿਹਾ ਹਿਸਾਬ ਹੋ ਗਿਆ ਸੀ ਵੀ ਕੀ ਪਤਾ ਘੰਟੇ 'ਚ ਲੱਗ ਜਾਣੀ, 2 ਘੰਟੇ 'ਚ ਜੰਗ ਚਾਲੂ ਹੋ ਜਾਣੀ ਆ। ਉਸ ਹਿਸਾਬ ਨਾਲ ਫਿਰ ਅਸੀਂ ਬੱਚੇ ਬੁੱਚੇ ਸਾਰੇ ਪਿੱਛੇ ਕੱਢੇ ਆ, ਆਪ ਰਹਿੰਦੇ ਆ ਘਰਾਂ ਦੇ ਵਿੱਚ ਵੀ ਜੇ ਸਾਨੂੰ ਪਤਾ ਸੀ ਵੀ ਜੇ ਕੋਈ ਜੰਗ ਸ਼ੁਰੂ ਤੇ ਫਿਰ ਫਟਾਫਟ ਨਿਕਲਣਾ ਤੇ ਹੁੰਦਾ ਹੀ ਇੱਥੋਂ, ਕਿਉਂਕਿ ਇੱਥੇ ਬੱਚੇ ਤੇ ਹੁਣ ਵੀ ਭੇਜੇ ਹਾਲੀ ਵੀ, ਬੱਚੇ ਸਾਡੇ ਪਿੱਛੇ ਹੀ ਨੇ।
ਅੱਛਾ, ਬੱਚੇ ਭੇਜਤੇ ਸੀ? ਹੂੰ ਹੂੰ ਹੂੰ
ਇੱਥੇ ਤੇ ਆਪ ਹੀ ਦੋ ਦੋ ਜੀ ਘਰ ਦੀ ਰਾਖੀ ਵਾਸਤੇ ਨਾ ਬੈਠੇ ਆ ਇੱਥੇ।
ਹੂੰ ਵੀ ਚਲੋ ਸਮਾਨ ਵੀ ਪਿਆ ਹੁੰਦਾ ਘਰ।
ਹਾਂ, ਸਮਾਨ ਹੁਣ ਸਾਰਾ ਘਰਾਂ 'ਚ ਪਿਆ ਹੈ।
ਹੂੰ ਹੂੰ
ਜੇ ਕੋਈ ਤਰ੍ਹਾਂ ਘਰ ਛੱਡ ਕੇ ਜਾਂਦੇ ਆ ਤੇ ਮੁੜ ਕੇ ਚੋਰੀ ਦਾ ਖਤਰਾ, ਇਸ ਕਰਕੇ ਵੀ ਘਰੇ ਰਹਿਣਾ ਪੈਂਦਾ ਹੈ।
ਹੂੰ। ਅੱਛਾ, ਇੱਥੇ ਕਿਹੋ ਜਿਹਾ ਮਾਹੌਲ ਸੀਗਾ ਆਹ 4-5 ਦਿਨਾਂ ਦੇ ਵਿੱਚ? ਕਿਉਂਕਿ ਦੇਖਿਆ ਸਾਰਾ ਪਿੰਡ ਬਾਰਡਰ ਨਾਲ ਘਿਰਿਆ ਹਨਾ ਤਿੰਨ ਪਾਸੇ, ਜਿਵੇਂ ਮੈਂ ਪਹਿਲਾਂ ਕਿਹਾ, ਤੇ ਦੂਜੇ ਪਾਸੇ ਜਿਹਦੇ ਪਿੰਡ ਦੀ ਜਿਹੜੀ ਫਿਰਨੀ ਹੈ ਉਹ ਸਾਰੀ ਬੰਕਰਾਂ ਨਾਲ ਭਰੀ ਹੋਈ ਹੈਗੀ, ਉੱਥੇ ਫੌਜ ਦਾ ਸਾਰਾ ਪਹਿਰਾ ਰਹਿੰਦਾ ਹੈਗਾ। ਤਾਂ ਇੱਥੇ ਤਾਰ ਤੇ ਕਿਵੇਂ ਦਾ ਮਾਹੌਲ ਸੀ ਇਹ 4-5 ਦਿਨ?
4-5 ਦਿਨ ਨੂੰ ਅਸੀਂ ਤੇ ਫਿਰ ਇੱਥੇ ਘਰੇ ਰਹਿੰਦੇ ਰਹੇ, ਬਾਹਰ ਗਏ ਨਹੀਂ ਗੇ ਤੇ ਖੇਤਾਂ ਖੂਤਾਂ 'ਚ। ਖੇਤਾਂ 'ਚ ਤੇ ਇੱਕ ਉਹ ਗੇਟ ਬੰਦ ਨੇ, ਜਾਣ ਹੀ ਨਹੀਂ ਦਿੰਦੇ ਵੀ ਉਸ ਤਰ੍ਹਾਂ ਤੂੜੀ ਤਾੜੀ ਬਣਾਉਣੀ ਅਸੀਂ, ਉਹ ਵੀ ਹਾਲੀ ਰੁਕੀਆਂ ਨੇ।
ਹੂੰ ਹੂੰ
ਮਹਾਂ ਦਾਣਾ ਫੱਕਾ ਵੱਢ ਕੇ ਤੇ ਉਹ ਮੰਡੀਆਂ ਮੁੰਡੀਆਂ 'ਚ ਵੇਚ ਕੇ ਆਏ ਆ। ਉਹਦੇ ਮੁੜ ਕੇ ਵਿਹਲੇ ਹੋ ਕੇ ਘਰ ਬੈਠੇ ਆ। ਜਿੱਦਣ ਦਾ ਇਹ ਰੌਲਾ ਪਿਆ, ਬਾਹਰ ਖੇਤਾਂ 'ਚ ਕੰਮ ਕਰਨ ਨੂੰ ਤਾਂ ਜੀਅ ਨਹੀਂ ਕਰਦਾ।
ਹੂੰ
ਪਹਿਲੀ ਗੱਲ ਤੇ ਤਾਰਾਂ ਵਾਲਿਆਂ ਨੂੰ ਕੰਮ ਕਰਨ ਨਹੀਂ ਨਾ ਦਿੰਦੇ, ਤੇ ਵੀ ਘਰੇ ਇੱਥੇ ਬਹਿ ਰਹੀਦਾ, ਆਖੀਦਾ ਵੀ ਚਲੋ ਜਿਹੜਾ ਟਾਈਮ ਆ, ਕੀ ਪਤਾ ਜੰਗ, ਚਲੋ ਕੱਲ੍ਹ ਦਾ ਪਤਾ ਲੱਗਾ ਵੀ ਕੁਛ ਜੰਗ ਦਾ ਰਾਜੀਨਾਮਾ ਹੋ ਗਿਆ, ਉਹਦੇ ਨਾਲ ਵੀ ਦਿਲ ਬੱਧਾ ਵੀ ਹੁਣ ਫਿਰ ਕਾਰੋਬਾਰ ਨੂੰ ਜੀਅ ਕਰਦਾ ਵੀ ਚਲੋ ਮਾੜਾ ਮੋਟਾ ਪਨੀਰੀ ਪਨਾਰੀ ਬੀਜਾਂਗੇ ਜਾਂ ਕੋਈ ਕਰਾਂਗੇ, ਪਰ ਹਾਲੇ ਤੱਕ ਤੇ ਕੁਛ ਵੀ ਨਹੀਂ ਕੀਤਾ।
ਹੂੰ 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 ਹੂੰ। ਬਾਪੂ ਜੀ, ਜਿਹੜਾ ਪਰਲੇ ਪਾਸੇ ਪਿੰਡ ਆ ਗਿਆ, ਪਿੰਡ ਦਾ ਕੀ ਨਾਮ ਹੈਗਾ ਇੱਧਰ?
ਭੈਣੀ ਜੱਟਾਂ ਦੀ।
ਹੂੰ ਹੂੰ।
ਨਹੀਂ, ਜੀਵਨ ਸਿੰਘ ਕਿਲ੍ਹਾ ਪਹਿਲਾਂ
ਇੱਧਰ ਸਾਹਮਣੇ ਜੀਵਨ ਸਿੰਘ ਕਿਲ੍ਹਾ,
ਇੱਧਰ ਕਰਕੇ ਗੱਲ ਕਰ ਲੈਂਦੇ ਆਪਾਂ। ਹਾਂਜੀ।
ਹਾਂ, ਉਹ ਜਿਹੜਾ ਸਾਹਮਣੇ।
ਇੱਧਰ ਸਾਹਮਣੇ ਜੀਵਨ ਸਿੰਘ ਕਿਲ੍ਹਾ, ਇਹ ਭੈਣੀ ਜੱਟਾਂ ਦੀ।
ਹੂੰ ਹੂੰ ਅੱਛਾ, ਇਹ ਇਧਰ ਪਰਲੇ Pakistan ਕਿੰਨੀ ਆ ਗਏ ਪਿੰਡ?
ਹਾਂਜੀ।
Pakistan ਕਿੰਨੀ ਆ ਗਏ ਪਿੰਡ ਸਾਰੇ?
Pakistan ਦੇ ਪਿੰਡ Pakistan 'ਚ ਹੀ ਨੇ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂਜੀ।
ਤੇ ਇੱਧਰ ਫਿਰ ਆਹ ਪਿੰਡ ਦੀਆਂ ਵੀ ਜ਼ਮੀਨਾਂ ਹੋਣਗੀਆਂ ਪਰਲੇ ਪਾਸੇ?
ਹਾਂਜੀ, ਪਰ 4-4 ਕਿੱਲੇ ਪਾਰ ਆ, ਬੁਰਜੀਆਂ ਗਾਂਹ ਨੇ, ਤਾਰਾਂ ਤੋਂ 4 ਕਿੱਲੇ ਗਾੜੀ ਜ਼ਮੀਨ ਆਪਣੀ ਆ।
ਹੂੰ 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 ਹੂੰ। ਕਿੰਨੀ ਜ਼ਮੀਨ ਆ ਬਾਪੂ ਜੀ ਇੱਥੇ ਪਿੰਡ ਦੀ ਫਿਰ?
ਪਿੰਡ ਦੀ ਜ਼ਮੀਨ ਤੇ 900 ਕਿੱਲਾ ਹੋਊ ਇੱਥੇ, ਤਾਰਾਂ ਤੋਂ ਪਾਰ ਹੀ ਹੈ ਜਿਹੜੀ।
ਹੂੰ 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 ਹੂੰ।
ਹਾਂ, ਉਹਦਾ
ਤੇ ਕਿੰਨੇ ਪਿੰਡ ਲੱਗ ਜਾਂਦੇ ਨੇ? ਦੋ ਕਿ ਤਿੰਨ ਪਿੰਡ ਲੱਗ ਜਾਂਦੇ ਉਧਰਲੇ ਪਿੰਡਾਂ ਦੇ?
ਇਹਨੂੰ 5 ਪਿੰਡ ਲੱਗਦੇ ਆ।
ਅੱਛਾ, ਪੰਜ ਪਿੰਡ ਲੱਗਦੇ ਆ Pakistan ਦੇ।
ਹਾਂ, ਜਿਸ ਤਰ੍ਹਾਂ ਇਹ ਜੀਵਨ ਸਿੰਘ ਦਾ ਕਿਲ੍ਹਾ ਆ ਗਿਆ, ਅੱਗੇ ਭੈਣੀ ਆ ਗਈ, ਅੱਗੇ ਲਲੋ ਆ ਗਿਆ, ਮੌਜੋ ਕੇ ਆ ਗਏ, ਫਿਰ
ਹੂੰ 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 ਹੂੰ
ਕਰਨਾ ਚਾਹੀਦਾ।
ਕਰਨ ਕੇ ਆ ਗਏ।
ਹੂੰ ਹੂੰ। ਇਹ ਕਿਹੜਾ ਉਹ ਨਿਸ਼ਾਨ ਸਾਹਿਬ ਹੈਗਾ, ਉਹ ਗੁਰੂ ਘਰ ਤੋਂ ਹੀ ਦੇਖਦਾ ਉਹ?
ਹਾਂ,
ਇਹ ਤੇ ਸਾਡੀ ਪੈਲੀ 'ਚ ਆ।
ਅੱਛਾ।
ਇਹ ਤੇ ਆਪਣਾ ਬਾਬੇ ਦਾ ਨਾ, ਆਪਣਾ ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ।
ਹੂੰ। ਅੱਛਾ, ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ।
ਹਾਂਜੀ, ਦੋ ਨਿਸ਼ਾਨ ਸਾਹਿਬ ਤਾਂਹੀਆਂ ਹੀ ਆ, ਮੀਰੀ ਪੀਰੀ ਦਾ।
ਹੂੰ, ਠੀਕ ਹੈ।
ਹਾਂਜੀ।
ਤੇ ਉਧਰਲੇ ਪਾਸੇ ਫਿਰ ਪਾਣੀ ਪੂਣੀ ਲਾਉਣ 'ਚ ਜਾਂ ਖੇਤੀਬਾੜੀ ਕਰਨ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਕਿ ਹੋ ਜਾਂਦਾ ਸੈੱਟ?
ਨਹੀਂ, ਦਿੱਕਤ ਤੇ ਏਡੀ ਕੋਈ ਨਹੀਂ ਆਉਂਦੀ, ਗਾੜੀ ਵੀ ਮੋਟਰਾਂ ਸਾਡੀਆਂ ਲੱਗੀਆਂ ਨੇ ਤੇ ਗੇਟ ਖੁੱਲ੍ਹ ਜਾਂਦਾ 8-9 ਵਜੇ, ਫਿਰ 5 ਵਜੇ ਤੱਕ ਅਸੀਂ ਕੰਮ ਕਰਦੇ ਹਾਂ।
ਹੂੰ ਹੂੰ ਹੂੰ।
ਹਾਂ,
ਉਧਰਲੇ ਪਾਸਿਓਂ ਵੀ ਮਤਲਬ ਉਧਰਲੇ ਕਿਸਾਨ ਵੀ ਕਰਦੇ ਹੋਣਗੇ ਨਾਲ ਹੀ ਉੱਥੇ ਖੇਤੀ ਫਿਰ?
ਉਹ ਵੀ ਆਪਣੀ ਖੇਤੀ ਕਰਦੇ ਆ, ਅਮਨ ਚੈਨ ਹੀ ਰਹਿੰਦਾ, ਕੋਈ ਗੱਲਬਾਤ ਨਹੀਂ ਹੁੰਦੀ ਫੈਰ ਫੂਰ ਦੀ ਇੱਥੇ।
ਹੂੰ, ਹਾਂ ਉਹ ਤਾਂ ਹੈ, ਕਿਉਂਕਿ BSF ਨਾਲ ਜਾਂਦੀ ਹੈ ਜਦੋਂ ਬਕਾਇਦਾ ਗੇਟ ਖੁੱਲ੍ਹਦਾ ਹੈਗਾ, ਟਾਈਮ ਬੰਨੇ ਹੋਣਗੇ।
ਟਾਈਮ ਹੀ ਹੁੰਦਾ ਨਾ ਵੀ ਜਿਸ ਤਰ੍ਹਾਂ ਐਤਵਾਰ ਖੁੱਲ੍ਹਣਾ ਨਹੀਂ, ਦੂਜੀ ਛੇ।
ਹੂੰ
ਹਫ਼ਤੇ 'ਚ 3 ਦਿਨ ਖੁੱਲ੍ਹਣਾ ਗੇਟ, ਕੋਈ ਕੰਮ ਨਹੀਂ ਹੁੰਦਾ, ਐਵੇਂ ਮਾਰੀ ਜਾਣਾ, ਕੰਮ ਬਹੁਤ ਘੱਟ ਹੁੰਦਾ।
ਹੂੰ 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 ਹੂੰ
ਹਾਂ, ਕੰਮ ਤੇ ਕੰਮ ਸਾਰੇ 5-6 ਘੰਟੇ ਮਿਲਦੇ ਆ ਰੋਜ਼, 3 ਦਿਨ ਗੇਟ ਖੁੱਲ੍ਹਦਾ, 15 ਘੰਟੇ ਹਫ਼ਤੇ 'ਚ ਟਾਈਮ ਮਿਲਦਾ।
ਹੂੰ ਹੂੰ। 15 ਘੰਟੇ ਹੀ ਮਿਲਦਾ ਹੈਗਾ ਟੋਟਲ ਹਫ਼ਤੇ 'ਚ।
ਹਫ਼ਤੇ 'ਚ 15 ਘੰਟੇ ਟਾਈਮ ਮਿਲਦਾ।
ਹੂੰ ਹੂੰ, ਠੀਕ ਹੈ। ਤੇ ਉਧਰਲੇ ਪਾਸੇ ਉਹ ਵੀ ਆਪਣੇ ਵਾਲੀ ਖੇਤੀ ਕਰਦੇ ਹੋਣਗੇ ਸਾਰੇ, ਮੰਨ ਲਓ ਕਿ ਉਹਨਾਂ ਨੇ ਕੋਈ ਜਿਵੇਂ ਆਪਾਂ ਇੱਧਰ?
ਨਹੀਂ, ਉਹ ਤੇ ਆਪਣੀ ਖੇਤੀ ਕਰਦੇ ਆ, ਉਹ ਤੇ ਦਿਨੇ ਰਾਤ ਲੱਗੇ ਰਹਿੰਦੇ ਆ, ਕੋਈ ਡਰ ਨਹੀਂ ਉਹਨਾਂ ਨੂੰ, ਆਪਣਿਆਂ ਨੂੰ ਜ਼ਿਆਦਾ ਡਰ ਆ।
ਹੂੰ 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 ਹੂੰ। ਥੋੜ੍ਹਾ ਜਿਹਾ ਉਹੀ ਹੈ ਨਾ ਕਿ border area ਆ ਜਾਂਦਾ, ਫਿਰ ਬੰਦਾ ਦੇਖ ਕੇ ਹੀ ਜਾਂਦਾ ਹੈਗਾ, ਇਹ ਮਾਹੌਲ ਹੁਣ ਇਹੋ ਜਿਹਾ ਹੋਇਆ ਪਿਆ ਨਾ। ਉਧਰਲੇ ਪਾਸੇ ਜਿਹੜੀਆਂ ਉਹ ਉਹਨਾਂ ਦੀਆਂ ਜ਼ਮੀਨਾਂ ਆ ਗਈਆਂ ਕੋਈ ਇੱਧਰਲੇ ਪਾਸਿਓਂ ਸਾਰੀਆਂ?
ਹਾਂ, ਜ਼ਮੀਨ ਉਹਨਾਂ ਦੀ ਹੈ ਪਰਾਂ ਦੇ, ਕਣਕ ਬੀਜੀ ਹੁਣ ਉਹਨਾਂ ਵੀ ਕਣਕ ਕੱਟੀ ਵਾਲੀ, ਤੂੜੀ ਉਹਨਾਂ ਦੀ ਬਣਨ ਵਾਲੀ ਸਾਰੀ।
ਉਹ ਸਭ ਉਹਨਾਂ ਦੀਆਂ, ਪਰ ਉਹਨਾਂ ਦੀ ਜ਼ਮੀਨ ਆ, ਉਹ ਜੋ ਘਾਸ ਦਿਖਦਾ ਵੱਟ ਤੇ, ਉਦੋਂ ਪਰਾਂ ਉਹਨਾਂ ਦੀ ਆ, ਇੱਧਰ ਆਪਣੀ ਆ।
ਹਾਂਜੀ ਹਾਂਜੀ। ਹੂੰ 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 ਹੂੰ।
ਠੀਕ ਹੈ।
ਹਾਂਜੀ।
ਤੇ ਰਾਤ ਨੂੰ ਆ ਫਿਰ ਆਹ ਲਾਈਟਾਂ ਲੂਟਾਂ ਜਿਹੜੀਆਂ ਲੱਗੀਆਂ ਹੋਈਆਂ, ਇਹ ਵੀ ਜਗਦੀਆਂ ਹੋਣਗੀਆਂ ਸਾਰੀਆਂ?
ਇਹ ਲਾਈਟਾਂ ਜਗਦੀਆਂ ਨੇ, ਇਹ ਕਰੰਟ ਛੱਡਦੇ ਇਹਦੇ 'ਚ,
ਜਗਦੀਆਂ, ਨਿਗਰਾਨੀ ਕਰਕੇ ਲਾਈਟਾਂ ਜਗਦੀਆਂ ਨੇ, ਆਪਣੀ ਨਿਗਰਾਨੀ ਰੱਖਦੇ ਆ।
ਕਿਵੇਂ?
ਕਰੰਟ ਛੱਡਦੇ ਪੰਜਾਂ ਤਾਰਾਂ 'ਚ ਰਾਤ ਨੂੰ।
ਇਹ ਗੱਲਾਂ ਵੀ ਧਿਆਨ ਰੱਖਣਾ ਪੈਂਦਾ ਹੋਊਗਾ ਹੁਣ ਤਾਂ, ਪਰ ਬੰਦੇ ਨੂੰ ਸੁਭਾਅ ਪੈ ਜਾਂਦਾ ਜਦੋਂ ਰਹਿਣੀ ਇੱਥੇ ਤੁਸੀਂ ਲੱਗੇ ਹੋਏ।
ਨਹੀਂ, ਦਿਨੇ ਮੁੜ ਕੇ ਲਾਈਟ ਬੰਦ ਕਰ ਦਿੰਦੇ ਆ ਨਾ, ਦਿਨੇ ਕੰਮ ਕਰਨਾ ਹੁੰਦਾ, ਰਾਤ ਨੂੰ ਥੋੜ੍ਹਾ ਕਿਸੇ ਨੇ ਤਾਰ ਦੇ ਲਾਗੇ ਕੋਈ ਜਾਂਦਾ ਹੀ ਨਹੀਂ ਕਰੰਟ ਕਰਕੇ।
ਹੂੰ।
ਹਾਂ,
ਅੱਛਾ, ਹੁਣ ਜਦੋਂ ਆ ਪਿਛਲੇ 4-5 ਦਿਨ ਸੀ, ਉਹ ਤਾਂ ਨਹੀਂ ਕੋਈ ਆਵਾਜ਼ ਬੂਜ਼ ਤੁਸੀਂ ਸੁਣੀ? ਕਿਉਂਕਿ ਬਹੁਤ ਜ਼ਿਆਦਾ ਮਿਜ਼ਾਈਲਾਂ ਮਜ਼ੂਲਾਂ ਚੱਲੀਆਂ, ਬਹੁਤ ਜ਼ਿਆਦਾ ਡਰੋਨ ਦੇਖੇ ਗਏ ਪਠਾਨਕੋਟ, ਗੁਰਦਾਸਪੁਰ, ਡੇਰਾ ਬਾਬਾ ਨਾਨਕ, ਇੱਥੇ ਕੋਈ ਆਵਾਜ਼ਾਂ ਬੂਜ਼ਾਂ ਸੁਣੀਆਂ ਸੀ?
ਨਹੀਂ ਇੱਥੇ ਨਹੀਂ ਆਵਾਜ਼ ਆਈ ਕੋਈ, ਉੱਧਰ ਹੀ ਰਹੀਆਂ ਨੇ ਆਵਾਜ਼ਾਂ ਵੂਜਾਂ, ਪਿਛਾਂਹ ਜਾਂਦੇ ਰਹੇ ਨਾ, ਪਿਛਾਂਹ ਹੀ ਆਵਾਜ਼ ਵੂਜ ਆਉਂਦੀ ਰਹੀ, ਇੱਥੇ ਨਹੀਂ ਕੋਈ ਆਈ।
ਹੂੰ ਹੂੰ। ਤੇ ਇਹਨਾਂ ਦਿਨਾਂ ਦੇ ਵਿੱਚ ਫਿਰ ਰਹਿਣਾ ਵੀ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਗਾ ਜਦੋਂ ਇਹੀ ਥਾਂ ਹੁੰਦੀ ਹੈ, ਜਿਵੇਂ ਪਿੰਡ ਲੋਕ ਛੱਡ ਕੇ ਵੀ ਜਾ ਜਾਂਦੇ ਨੇ ਕਈ ਤਾਂ।
ਰਹਿਣਾ ਤੇ ਕੋਈ ਨਹੀਂ ਔਖਾ ਵੀ ਚਲੋ ਚੰਗਾ ਹੀ ਆ, ਬਾਕੀ ਹੁਣ ਹੀ ਆ ਜਿਸ ਤਰ੍ਹਾਂ ਮਾਹੌਲ ਖਰਾਬ ਹੋਇਆ ਨਾ, ਮਾਹੌਲ ਖਰਾਬ ਕਰਕੇ ਹੀ ਆ ਨਾ ਵੀ ਜਿਸ ਤਰ੍ਹਾਂ ਹੁਣ ਜੀਅ ਜੰਤ ਪਿਛਾਂਹ ਕੱਢ ਦੇਣਾ, ਬੱਚੇ ਪਿਛਾਂਹ ਘੱਲਦੇ ਨੇ, ਆਪ ਰਹਿਣਾ।
ਹੂੰ ਹੂੰ।
ਹੁਣ ਹਾਲੀ ਖੇਤੀ ਕਰਨ ਨੂੰ ਕਿਸੇ ਦਾ ਜੀਅ ਨਹੀਂ ਕਰਦਾ ਵੀ ਪੂਰਾ ਮਾਹੌਲ ਠੀਕ ਹੋਵੇ ਤੇ ਫਿਰ ਹੀ ਖੇਤੀ ਕਰੀਏ।
ਅੱਛਾ, ਜਿਹੜੀ ਇਹਦੇ ਇੱਥੇ ਜ਼ਮੀਨਾਂ ਨੇ ਬਾਪੂ ਜੀ, ਮੈਂ ਪੁੱਛਦਾ ਸੀ, ਜਿਹੜੀ ਇੱਥੇ ਜ਼ਮੀਨਾਂ ਆਪਣੇ ਪਿੰਡ ਦੀਆਂ ਹੈਗੀਆਂ ਨੇ ਇੱਧਰ ਹਨਾ, ਉਹਨਾਂ ਦੀ ਕੋਈ ਮਤਲਬ ਜ਼ਿਆਦੇ ਉਹਨਾਂ ਕੋਈ ਖਰੀਦੋ ਫਰੋਖਤ ਵੀ ਨਹੀਂ ਹੁੰਦੀ ਹੋਣੀ, ਕੋਈ ਲੈਂਦੇ ਨਹੀਂ ਹੋਣਾ ਕੋਈ ਜ਼ਮੀਨਾਂ ਇਹ ਵੀ?
ਨਾ ਨਾ, ਇੱਥੇ ਨਹੀਂ ਲੈਂਦਾ ਕੋਈ ਜ਼ਮੀਨ, ਨਾ ਵੇਚਦਾ ਹੀ ਆ ਕੋਈ।
ਜਿਵੇਂ ਚਾਹੇ ਬੰਦੇ ਕੋਲ, ਕਿਸੇ ਕੋਲ ਮੁਰੱਬਾ ਹੈ, ਕਿਸੇ ਕੋਲ ਦੋ ਮੁਰੱਬੇ ਆ, ਉਹ ਮਤਲਬ ਕੋਈ ਇਹ ਤਾਂ ਹੈ ਨਹੀਂ ਕਿ ਵੇਚ ਵੂਚ, ਕਿਉਂਕਿ ਗਾਹਕ ਹੀ ਨਹੀਂ ਹੁੰਦਾ ਹੋਣਾ ਇੱਥੇ ਕੋਈ।
ਉਹ ਨਹੀਂ, ਜਿਹੜਾ ਪਿੱਛੋਂ ਗਾਹਕ ਆਊ ਨਾ, ਉਹਨੇ ਪੈਸਾ ਨਹੀਂ ਭਰਨਾ, ਡਰਦੇ ਨੇ।
ਹੂੰ।
ਤੇ ਇੱਥੇ ਹੁਣ ਜ਼ਮੀਨ ਤੇ ਆਮਦਨ ਤੇ ਪੂਰੀ ਦੇਣ ਵਾਲੀ ਆ ਨਾ, ਜ਼ਮੀਨ ਵਧੀਆ, ਬਾਰਡਰ ਕਰਕੇ ਰੇਟ ਘੱਟ ਜਾਂਦਾ ਨਾ।
ਜ਼ਮੀਨ ਵਧੀਆ। ਹੂੰ ਹੂੰ ਹੂੰ। ਉਹ ਫਿਰ ਜਮਾਂ ਬਾਰਡਰ 'ਤੇ ਹੀ ਆ ਗਿਆ ਨਾ, ਜਮਾਂ ਹੱਦ 'ਤੇ ਹੀ ਆ ਗਿਆ ਤਾਂ।
ਹਾਂ, ਹੱਦ ਆ ਜਾਂਦੀ ਆ ਨਾ, ਅਗਲਾ ਨਹੀਂ ਫਿਰ ਕੋਈ ਇੱਥੇ।
ਹੂੰ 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 ਹੂੰ। ਜਦੋਂ ਉੱਧਰ ਖੇਤੀ ਕਰਨ ਜਾਂਦੇ ਹੋ, ਉੱਧਰੋਂ ਉਹ ਵੀ ਆਉਂਦੇ ਹੋਣਗੇ ਸਾਰੇ ਉੱਧਰਲੇ ਪਾਸੇ?
ਤੂੰ ਵੀ ਕਰਦੇ ਖੇਤੀ ਤੇ ਆਪਣੇ ਵਾਂਗੂ, ਜਿਸ ਤਰ੍ਹਾਂ ਅਸੀਂ ਕਰਦੇ ਉਸ ਤਰ੍ਹਾਂ ਉਹ ਕਰਦੇ ਆ। ਉਹਨਾਂ ਨੂੰ ਡਰ ਥੋੜ੍ਹਾ ਕੋਈ, ਹੁਣ ਹੀ ਆ ਰੌਲੇ ਕਰਕੇ ਡਰ ਪਿਆ, ਉਹ ਵੀ ਬੰਦ ਨੇ।
ਕੰਬਾਈਨਾਂ ਕੰਬੂਨਾਂ ਸਾਰੀਆਂ ਚੱਲਦੀਆਂ ਹੋਣਗੀਆਂ।
ਹਾਂ, ਉਹ ਇਹਨਾਂ ਦੇ ਕੰਪੈਨਾਂ ਚੱਲਦੀਆਂ,
ਕਿੰਨਾ ਕੁ ਫਰਕ ਰਹਿ ਜਾਂਦਾ ਉਹਨਾਂ ਨਾਲ ਮਤਲਬ?
ਫਰਕ ਥੋੜ੍ਹਾ ਹੀ ਹੁੰਦਾ 20-25 ਫੁੱਟ ਦਾ ਹੀ, ਜਦੋਂ ਕੰਮ ਨਾਲ ਹੀ ਉਹ ਪਰਾਂ ਕੰਮ ਕਰਦੇ, ਉਰਾਂ ਅਸੀਂ ਕਰਦੇ ਹਾਂ।
ਅੱਛਾ, ਮਤਲਬ ਨਾਲ ਹੀ ਖੜੇ ਹੁੰਦੇ ਨੇ 10-15 ਫੁੱਟ ਦੇ। ਹੂੰ।
ਇੰਨਾ ਕੁ ਫਰਕ, ਬੋਲ ਚਾਲ ਨਹੀਂ ਹੁੰਦਾ ਕੋਈ ਵੀ।
ਬੋਲ ਚਾਲ ਨਹੀਂ ਹੁੰਦੀ ਹੋਣੀ, ਕਿਉਂਕਿ ਉਹ ਫਿਰ BSF ਨਾਲ ਰਹਿੰਦੇ ਨੇ।
ਹਾਂ, BSF ਨਾਲ ਹੁੰਦੀ ਆ, ਬੋਲ ਚਾਲ ਆਪ ਹੀ ਨਹੀਂ ਕਰੀਦਾ ਉਹਨਾਂ ਨਾਲ।
ਹੂੰ ਹੂੰ। ਤੇ ਹੁਣ ਕਿਹੜੇ ਮਤਲਬ ਜਿਣ ਹੁਣ ਅੱਜ ਮਾਹੌਲ ਹੋ ਗਿਆ ਸੈੱਟ ਹਨਾ, ਤੇ ਹੁਣ ਥੋੜ੍ਹਾ ਜਿਹਾ ਫਿਰ ਫਰਕ ਪਿਆ ਇੱਥੇ ਕੋਈ? ਕਿਉਂਕਿ ਪ੍ਰਸ਼ਾਸਨ ਵੀ ਆਇਆ ਹੋਊਗਾ, ਕਿਉਂਕਿ ਜਿਵੇਂ ਪਹਿਲਾਂ ਲਾਈਟ ਹੀ ਚਲੀ ਜਾਂਦੀ ਸੀ ਕਿੰਨੇ ਦਿਨ ਤਾਂ, ਰਾਤ ਨੂੰ ਲਾਈਟ ਹੀ ਨਹੀਂ ਆਈ।
ਨਹੀਂ, ਲਾਈਟ ਤੇ ਚਲੋ ਉਦੋਂ ਆ ਥੋੜ੍ਹੇ ਦਿਨ ਹੀ ਬੰਦ ਰਹੀ ਆ ਨਾ, ਹੁਣ ਰਾਤ ਦਾ ਉਹਨਾਂ ਆਖਿਆ ਵੀ ਲਾਈਟ ਜਗਾ ਲਓ।
ਹੁਣ ਮਾਹੌਲ ਠੀਕ ਹੈ ਪਿੰਡ ਦਾ?
ਮਾਹੌਲ ਠੀਕ, ਬਿਲਕੁਲ ਸਹੀ।
ਉਹ ਬਾਬਾ ਆਇਆ, ਜੇ ਅਰਦਾਸ ਕਰਨੀ ਹੈ ਤੇ ਕਰਵਾ ਦਈਏ।
ਹਾਂਜੀ।
ਬਾਬਾ ਇੱਧਰ ਆ।
ਤਾਂ ਅਸੀਂ ਗੱਲਬਾਤ ਕੀਤੀ, ਤੁਸੀਂ ਦੇਖਿਆ ਬਜ਼ੁਰਗਾਂ ਦੇ ਨਾਲ, ਕਿਉਂਕਿ ਬਜ਼ੁਰਗਾਂ ਨੂੰ ਬਹੁਤ ਜ਼ਿਆਦਾ ਇਹਨਾਂ ਨੇ ਸਮਾਂ ਹੰਢਾਇਆ, ਉਮਰਾਂ ਤੁਸੀਂ ਦੇਖ ਲਈਆਂ, ਤਾਂ ਇਹਨਾਂ ਨੇ ਸਭ ਕੁਛ ਪਤਾ ਹੁੰਦਾ, ਇੱਥੇ ਰਹਿ ਰਹੇ ਨੇ ਕਦੋਂ ਦੇ। ਤਾਂ ਸਾਡੇ ਮਨ ਦੇ ਵਿੱਚ ਵੀ ਥੋੜ੍ਹਾ ਜਿਹਾ ਸੀਗੀ ਗੱਲ ਕਿ ਪਰਲੇ ਪਾਸਿਓਂ ਖੇਤੀ ਕਿਵੇਂ ਹੁੰਦੀ ਹੋਊਗੀ, ਕਿਵੇਂ ਸਾਰਾ ਸਿਸਟਮ ਚੱਲਦਾ ਹੋਊਗਾ। ਉਹ ਗੱਲਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਅਸੀਂ ਬਿਲਕੁਲ ਬਾਰਡਰ ਦੇ ਆਖਰੀ ਪਿੰਡ ਤੇ ਖੜ੍ਹੇ ਹਾਂ, ਬਿਲਕੁਲ ਨਾਲ ਬਾਰਡਰ ਹੈ। 3 ਪਾਸਿਓਂ ਪਿੰਡ ਨੂੰ ਪਾਕਿਸਤਾਨ ਲੱਗਦਾ ਹੈਗਾ ਔਰ ਇੱਕੋ ਪਾਸਿਓਂ ਹੀ ਰਾਹ ਜਾਂਦਾ ਹੈਗਾ। ਕੈਮਰਾ ਪਰਸਨ ਦਵਿੰਦਰ ਨਾਲ ਮਨਦੀਪ ਜੋਤ, ਪਿੰਡ ਦੌਕੇ।